ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਜਿਹੜਾ ਤੁਸੀਂ ਮੇਰੀ ਉਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਵਧੀਆ ਉਤਸ਼ਾਹ ਦਿੱਤਾ ਤੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਜੀ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ। ਤੇ ਦੂਜੀ ਗੱਲ ਇਹ ਆ ਵੀ ਅੱਜ ਆਪਾਂ ਹੈਗੇ ਆ ਫਰਾਂਸ 'ਚ, ਲੋਡ ਕੀਤਾ ਮੈਂ ਸਪੇਨ 'ਚੋਂ, ਐਲ ਏਜੀਡੋ ਸਿਟੀ 'ਚੋਂ, ਜਿਹੜਾ ਕਿ ਕਿੰਗ ਮੰਨਿਆ ਜਾਂਦਾ ਸਪੇਨ ਦਾ, ਜਿਹੜਾ ਪ੍ਰੋਡਕਸ਼ਨ ਹਾਊਸ ਹੈ ਮੰਨਿਆ ਜਾਂਦਾ ਆ ਫੂਡ ਤੇ ਫਰੂਟ ਦੇ ਵਿੱਚ, ਜਿਹੜਾ ਪੂਰੇ ਯੂਰਪ ਨੂੰ, ਜਿੱਥੋਂ ਪੂਰੇ ਯੂਰਪ ਨੂੰ ਡਿਲੀਵਰ ਹੁੰਦਾ ਹੈ, ਠੀਕ ਹੈ ਜੀ। ਉੱਥੋਂ ਆਪਾਂ ਲੋਡ ਕੀਤੇ ਆ ਗ੍ਰੀਨ ਤੇ ਮਿਕਸ ਪੈਪਰ, ਸ਼ਿਮਲਾ ਮਿਰਚ ਆ ਜਿਹੜੀ, ਜਿਹਨੂੰ ਆਪਾਂ ਮਿਕਸ ਸ਼ਿਮਲਾ ਮਿਰਚ ਆ, ਪੀਲੀਆਂ, ਹਰੀਆਂ ਤੇ ਲਾਲ, ਰੈੱਡ, ਯੈਲੋ ਤੇ ਤੇ ਗ੍ਰੀਨ, ਹੈ ਨਾ, ਪੈਕ ਜਿਹੇ 'ਚ, ਉਹ ਲਿਫਾਫਿਆਂ ਜਿਹੇ 'ਚ ਪੈਕ ਹੁੰਦੀਆਂ ਜਿਹੜੀਆਂ, ਹੈ ਨਾ, ਉਹ ਆ ਕੀਤੀਆਂ ਉੱਥੋਂ ਲੋਡ। ਤੇ ਆਪਾਂ ਜਾ ਰਹੇ ਫਰੈਸ਼ ਲੋਡ ਕਰਨ। ਤੇ ਮੇਰਾ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਜਿਹੜੇ ਮੇਰੇ ਵੀਰ ਭਰਾ ਜਿੱਦਾਂ ਮੈਨੂੰ ਪੁੱਛ ਰਹੇ ਆ ਉੱਦਾਂ ਵੀ, ਤੇ ਉੱਦਾਂ ਵੀ ਮੈਂ ਦੇਖਿਆ ਕਮੈਂਟ ਦੇ ਵਿੱਚ ਵੀ ਪੁੱਛਿਆ, ਕਈ ਕਨਫਿਊਜ਼ਨਸ ਹੈਗੀਆਂ ਬਈ ਕੈਮ ਦੇ ਬਾਰੇ ਪੁੱਛਿਆ ਹੈ ਨਾ ਮੈਨੂੰ, ਬਈ ਕੈਮ ਦੀ ਤਿਆਰੀ ਕਿੰਨੀ ਕਿੰਨੀ ਕਿੰਨਾ ਟਾਈਮ ਲੱਗਦਾ ਤਿਆਰੀ। ਦੇਖੋ ਜੀ, ਥੋੜ੍ਹਾ ਜਿਹਾ ਕੁਐਸਚਨ ਜਿਹੜਾ ਹੈਗਾ ਆ, ਇਹਦਾ ਆਨਸਰ ਦੇਣਾ ਥੋੜ੍ਹਾ ਜਿਹਾ ਟਫ ਆ, ਕਿਉਂਕਿ ਜੇ ਮੈਂ ਆਪਣੇ ਹਿਸਾਬ ਨਾਲ ਦੇਵਾਂ ਤੁਹਾਨੂੰ ਆਨਸਰ, ਹੋ ਸਕਦਾ ਤੁਹਾਨੂੰ ਟਾਈਮ ਜ਼ਿਆਦਾ ਲੱਗੇ, ਕਿਉਂਕਿ ਮੇਰਾ ਦਿਮਾਗ ਸਲੋ ਹੀ ਮੇਰਾ ਦਿਮਾਗ ਹੈਗਾ ਸਲੋ ਥੋੜ੍ਹਾ ਯਾਦ ਯੂਦ ਕਰਨ ਨੂੰ ਚੀਜ਼ਾਂ, ਤੇ ਐਂ ਕਰਕੇ ਮੈਨੂੰ ਥੋੜ੍ਹਾ ਟਾਈਮ ਲੱਗਾ ਸੀ ਜ਼ਿਆਦਾ, ਮੈਨੂੰ ਦੋ ਮਹੀਨੇ ਲੱਗ ਗਏ ਸੀ ਯਾਦ ਕਰਨ ਨੂੰ। ਜੇ ਤੁਸੀਂ ਹਰ ਰੋਜ਼ ਘੰਟਾ ਤੋਂ ਦੋ ਘੰਟੇ ਦਿੰਦੇ ਆ, ਮੇਰੇ ਹਿਸਾਬ ਨਾਲ ਤੁਸੀਂ ਮਹੀਨੇ 'ਚ ਤੁਸੀਂ ਉਹਨੂੰ ਉਹਨੂੰ ਮੈਕਸੀਮਮ ਮਹੀਨੇ ਦੇ ਵਿੱਚ ਤੁਸੀਂ ਕਵਰ ਕਰ ਜਾਓਗੇ। ਮਕੈਨੀਕਲ ਜਿਹੜਾ ਟੈਸਟ ਆ, ਉਹਦਾ ਤੁਸੀਂ ਫ੍ਰੀ ਐਪਲੀਕੇਸ਼ਨ ਆ ਤੇ ਫ੍ਰੀ ਵੈਬਸਾਈਟ ਆ ਬੋਕੋਂ ਤੋਂ ਤੌਰ, ਹੈ ਨਾ, ਤੇ ਜਿਹੜੀ ਐਪਲੀਕੇਸ਼ਨ ਹੈ ਜਿਹੜੀ ਉਹ ਟੈਸਟ ਕੋਡੀਕੋ ਆ, ਜਿਹੜੀ ਤੁਸੀਂ ਡਾਊਨਲੋਡ ਕਰ ਸਕਦੇ ਆ। ਐਂਡਰੋਇਡ ਲਈ ਵੀ ਸੇਮ ਆ ਤੇ ਆਈਫੋਨ ਲਈ ਵੀ ਸੇਮ ਆ, ਫ੍ਰੀ ਆ, ਹੈ ਨਾ। ਅਨਫੋਰਚੂਨੇਟਲੀ ਜਿਹੜੀ ਕੈਮ ਹੈ ਨਾ ਜੀ, ਇਹਦੇ ਲਈ ਕੋਈ ਐਪਲੀਕੇਸ਼ਨ ਨਹੀਂ ਹੈਗੀ। ਜੇ ਐਪਲੀਕੇਸ਼ਨ ਹੈਗੀ ਹੈ ਤਾਂ ਸਬਸਕ੍ਰਿਪਸ਼ਨ ਮੰਗਦੀ ਆ, Paid ਹੁੰਦੀ ਆ। ਮੈਂ ਤੁਹਾਨੂੰ ਪਰਸਨਲੀ ਇਹੀ ਐਡਵਾਈਸ ਦਊਂਗਾ ਕਿ ਤੁਸੀਂ ਕੋਈ ਸਬਸਕ੍ਰਿਪਸ਼ਨ ਨਾ ਕਰਿਓ ਐਪਲੀਕੇਸ਼ਨ ਨੂੰ, ਕਿਉਂਕਿ ਫਿਰ ਫਿਰ ਕੀ ਹੁੰਦਾ, ਕਈ ਵਾਰੀ ਸਬਸਕ੍ਰਿਪਸ਼ਨ ਆਪਾਂ ਕਰ ਲਈਦੀ ਪਰ ਕੈਂਸਲ ਕਰਨੀ ਔਖੀ ਹੋ ਜਾਂਦੀ ਹੈ। Paid ਸਬਸਕ੍ਰਿਪਸ਼ਨ ਦੀ ਗੱਲ ਕਰਦਾ ਮੈਂ। ਪਰ ਇੱਕ ਹੈਗੀ ਵੈਬਸਾਈਟ, ਉਹਦਾ ਮੈਂ ਲਿੰਕ ਜਿਹੜਾ ਡਿਸਕ੍ਰਿਪਸ਼ਨ 'ਚ ਲਿਖ ਦੂੰਗਾ, ਉਹਦੇ ਥਰੂ ਤੁਸੀਂ, ਉਹ ਹੈਗੀ Paid, ਪਰ ਉਹ ਹੈਗੀ ਆ ਟਰਸਟਡ ਆ ਉਹ, ਤੇ ਪੋਰਚੁਗੀਜ਼ ਆ ਨਾਲੇ ਟਰਸਟਡ ਆ। ਤੁਸੀਂ ਪੇ ਕਰ ਸਕਦੇ ਮੰਥਲੀ, ਤੁਹਾਨੂੰ ਇੱਕ ਮਹੀਨੇ ਦੀ ਸਬਸਕ੍ਰਿਪਸ਼ਨ ਮਿਲ ਜਾਂਦੀ ਹੈ, ਜਿੱਦਾਂ ਤੁਹਾਨੂੰ ਇੱਕ ਮਹੀਨੇ ਦਾ ਕੋਡ ਦੇ ਦਿੰਦੇ ਆ ਤਾਂ ਲੌਗਇਨ ਦੇ ਦਿੰਦੇ ਆ ਤੁਹਾਨੂੰ। ਤੁਸੀਂ ਲੌਗਇਨ ਕਰੋ ਵੈਬਸਾਈਟ 'ਤੇ ਅਤੇ ਉਹਦਾ ਤੁਸੀਂ ਉਹ 'ਚ ਤੁਸੀਂ practice ਕਰ ਸਕਦੇ ਹੋ, ਓਕੇ, ਕੈਮ ਦੀ, ਠੀਕ ਹੈ। ਇਹ ਵੀਡੀਓ ਸਿਰਫ ਕੈਮ ਦੇ ਬਾਰੇ ਹੋਊਗੀ, ਕਿਉਂਕਿ ਮੈਂ ਦੇਖਿਆ ਵੀ ਮੇਰੇ ਵੀਰਾਂ ਭਰਾਵਾਂ ਨੂੰ ਬਹੁਤ ਜ਼ਿਆਦਾ ਕੈਮ ਦੇ ਬਾਰੇ ਕਨਫਿਊਜ਼ਨ ਹੈਗੀ ਆ, ਅਤੇ ਉਹਦੇ ਉਸ ਵੀਡੀਓ ਦੇ ਵਿੱਚ ਮੈਂ ਇੰਨੀ ਇਨਫੋਰਮੇਸ਼ਨ ਦੇ ਵੀ ਨਹੀਂ ਸਕਿਆ ਸੀ, ਸੌਰੀ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਜਿਹੜੀ ਵੀਡੀਓ ਜ਼ਿਆਦਾ ਲੈਂਥੀ ਹੋਵੇ। ਅਤੇ ਮੈਂ ਕਹਿੰਦਾ ਹੈਗਾ ਵੀ ਜਿਹੜੀ ਉਹ ਵੈਬਸਾਈਟ ਆ ਰੋਦੋਵਿਆਰੀਆ, ਉਹਦੇ ਵਿੱਚ ਤੁਸੀਂ ਮਰਕਾਦੋਰੀਆ ਦਾ ਤੁਸੀਂ ਸਿਲੈਕਟ ਕਰਨਾ ਹੈ, ਮਰਕਾਦੋਰੀਆ ਦਾ ਹੀ ਤੁਸੀਂ ਪੇ ਕਰਨਾ। ਜਿਹੜਾ ਪੈਸੇਜੇਰੋ ਆ ਉਹ ਹੈਗਾ ਬੱਸ ਲਈ, ਮਰਕਾਦੋਰੀਆ ਜਿਹੜਾ ਗੁੱਡਸ ਜਿਹਨੂੰ ਕਹਿੰਦੇ ਆ ਉਹ ਹੈਗਾ ਆਪਣੇ ਟਰਾਲੇ ਲਈ, ਓਕੇ ਜੀ। ਅਤੇ ਅਤੇ ਜੇ ਤੁਸੀਂ ਉਹ Subscribe ਕਰਦੇ ਆ, ਤੁਹਾਨੂੰ ਮਹੀਨੇ ਦੀ ਲੌਗਇਨ ਦੇ ਦਿੰਦੇ, ਤੁਸੀਂ ਮਹੀਨੇ ਦੀ practice ਕਰ ਸਕਦੇ ਹੋ, ਓਕੇ। ਅਤੇ ਜਿੰਨੀ ਤੁਸੀਂ ਤਿਆਰੀ ਕਰਦੇ ਆ, ਯਾਦ ਕਰੋ ਮਟੀਰੀਅਲ ਨੂੰ, ਉਹਦੇ ਵਿੱਚ ਵੀ ਕੈਮ ਦੇ ਵਿੱਚ ਵੀ ਕੈਟਾਗਰੀਜ਼ ਦੇ ਵਿੱਚ ਵੰਡਿਆ ਹੋਇਆ ਕੈਮ ਨੂੰ, ਉਹ ਹਰੇਕ ਕੈਟਾਗਰੀ ਦਾ ਤੁਸੀਂ ਤਿਆਰੀ ਕਰਕੇ ਹੈ ਨਾ, ਅਤੇ ਤੁਸੀਂ ਮਟੀਰੀਅਲ ਦੀ ਤਿਆਰੀ ਕਰਕੇ ਤੁਸੀਂ ਕੈਟਾਗਰੀ ਦੇ ਵਾਈਜ਼ ਹੀ ਤੁਸੀਂ ਟੈਸਟ ਦੇ ਸਕਦੇ ਆ। ਤੁਸੀਂ ਆਪਣੇ ਕੈਪੇਬਿਲਿਟੀ ਦੇਖਣ ਲਈ, ਤੁਸੀਂ ਆਪਣੇ ਆਪ ਨੂੰ ਦੇਖਣ ਲਈ ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਓਕੇ। ਜੇ ਤੁਸੀਂ ਮਿਕਸ ਟੈਸਟ ਦੇਣਾ ਆ, ਉਹਦੇ ਵਿੱਚ ਮਿਕਸ ਆਉਂਦੇ ਆ ਸਾਰੀ ਕੈਟਾਗਰੀ ਦੇ ਵਿੱਚੋਂ ਕੋਈ ਕੁਐਸਚਨ ਹੈ ਨਾ, ਜਿਹਦੇ ਵਿੱਚ ਸੱਠ ਕੁਐਸਚਨ ਹੁੰਦੇ ਆ ਤੇ ਤੁਹਾਨੂੰ ਦੋ ਘੰਟੇ ਦਾ ਟਾਈਮ ਹੁੰਦਾ, ਓਕੇ। ਅਤੇ ਅੱਜ ਦੀ ਵੀਡੀਓ 'ਚ ਇੰਨਾ ਕੀ ਮੈਂ ਦੱਸਣਾ ਚਾਹੁੰਦਾ ਸੀਗਾ ਵੀ ਜਿਹੜੇ ਕੈਮ ਆ, ਕੋਈ ਵੀ ਘਬਰਾਉਣ ਦੀ ਗੱਲ ਨਹੀਂ ਗੀ, ਇਹਨੂੰ ਤੁਸੀਂ ਪੇਸ਼ੈਂਸ ਰੱਖ ਕੇ ਕਰੋ, ਕਰ ਲਓਗੇ। ਐਵੇਂ ਨਾ ਸੋਚਿਓ ਵੀ ਯਾਰ ਕੋਰਸ ਬਹੁਤ ਵੱਡਾ ਆ, ਇਹ ਹੋਣਾ ਨਹੀਂ ਗਾ, ਇੱਦਾਂ ਨਾ ਸੋਚੋ ਪਲੀਜ਼। ਜਿੰਨਾ ਉਹ ਸੋਚਣ ਨੂੰ ਤੁਸੀਂ ਟਾਈਮ ਲਾਉਂਦੇ ਆ ਨਾ, ਪਲੀਜ਼ ਇੱਕ ਵਾਰੀ ਟਰਾਈ ਕਰਕੇ ਦੇਖੋ ਇਹਨੂੰ, ਤੁਸੀਂ ਟਰਾਈ ਕਰੋ, ਇਹਦੀ ਤਿਆਰੀ ਕਰੋ, ਟੈਸਟ ਦਿਓ। ਡਿੱਗ ਡਿੱਗ ਕੇ ਬੰਦਾ ਉੱਪਰ ਉੱਠਦਾ ਆ, ਹੈ ਨਾ। ਇੱਕ ਵਾਰੀ ਡਿੱਗੂਗੇ, ਪਹਿਲੀ ਗੱਲ ਤਾਂ ਰੱਬ ਨਾ ਕਰੇ ਤੁਸੀਂ ਇੱਦਾਂ ਹੋਵੋ, ਫੇਲ ਨਾ ਹੋ, ਪਰ ਜੇ ਬਾਈ ਚਾਂਸ ਤੁਸੀਂ ਫੇਲ ਵੀ ਹੋ ਗਏ, ਦਿਲ ਨਹੀਂ ਛੱਡਣਾ ਆਪਣਾ, ਤਿਆਰੀ ਕਰੋ। ਜਿੱਥੇ ਤੁਸੀਂ ਡਿੱਗੇ ਆ ਤੁਸੀਂ ਉੱਥੋਂ ਵੀ ਸਿੱਖੋਗੇ ਕੁਛ, ਹੈ ਨਾ। ਜੇ ਮੰਨ ਲਓ ਤੁਸੀਂ ਟੈਸਟ ਦਿੱਤਾ, ਤੁਹਾਨੂੰ ਪਤਾ ਰੀਅਲ ਟੈਸਟ, ਜੇ ਮੰਨ ਲਓ ਤੁਸੀਂ ਰੀਅਲ ਟੈਸਟ ਦਿੱਤਾ, ਤੁਸੀਂ ਇਨ ਕੇਸ ਤੁਸੀਂ ਫੇਲ ਹੋ ਗਏ, ਹੈ ਨਾ, ਮੇਰਾ ਵੀਰ ਭਰਾ ਕੋਈ ਫੇਲ ਹੋ ਗਿਆ, ਯਾਰ ਤੁਹਾਨੂੰ ਪਤਾ ਤਾਂ ਲੱਗੂਗਾ ਤੁਸੀਂ ਕਿੰਨੇ ਕਿੰਨੇ ਯਾਦ ਰੱਖੇ ਆ, ਹੈ ਨਾ, ਵੀ ਤੁਹਾਡੇ ਕੋਲ ਕਿੰਨੇ ਪਾਸ ਹੋਏ, ਕਿੰਨੇ ਫੇਲ ਹੋਏ। ਆਲਰਾਈਟ, ਤੁਸੀਂ ਕਰ ਸਕਦੇ ਆ, ਟਰਾਈ ਮਾਰੋ, ਟਰਾਈ ਕਰੋ ਪਲੀਜ਼।
ਹੈ ਨਾ। ਆਪਾਂ ਬਾਹਰ ਆਉਣ ਲਈ ਵੀ ਕਿੰਨੀਆਂ ਟਰਾਈਆਂ ਮਾਰੀਆਂ ਹੀ ਆ, ਕੀ ਗੱਲ ਆਪਾਂ ਫੇਲ ਨਹੀਂ ਹੋਏ? ਜਹਾਂ ਚਾਹ ਵਹਾਂ ਰਾਹ। ਜੇ ਤੁਸੀਂ ਆਪਣਾ ਮਨ ਬਣਾਇਆ ਨਾ ਕਿਤੇ ਵੀ ਕਿਤੇ ਪਹੁੰਚਣ ਦਾ, ਉਹ ਤੁਸੀਂ ਮੁਕਾਮ 'ਤੇ ਪਹੁੰਚਦੇ ਆ, ਕੋਈ ਨਹੀਂ ਤੁਹਾਨੂੰ ਰੋਕ ਸਕਦਾ। ਤੁਹਾਡੀ ਜਿਹੜੀ ਮਿਹਨਤ ਆ ਹਮੇਸ਼ਾ ਫਲ ਲੈ ਕੇ ਆਉਂਦੀ ਆ। ਕੋਈ ਵੀ ਚੀਜ਼ ਆ, ਹੈ ਨਾ, ਡਿੱਗ ਡਿੱਗ ਕੇ ਬੰਦਾ ਸਿੱਖਦਾ ਹੈ। ਪਲੀਜ਼ ਡੀਮੋਰਲਾਈਜ਼ ਨਾ ਹੋਇਓ ਕਿਸੇ ਵੀ ਚੀਜ਼ ਦੀ in related to C A M licence. ਤੁਹਾਨੂੰ ਗਾਈਡੈਂਸ ਚਾਹੀਦੀ ਆ, ਪਲੀਜ਼ ਕਮੈਂਟ ਕਰੋ, ਮੈਨੂੰ ਪੁੱਛੋ। ਜਿੰਨਾ ਵੀ ਮੈਨੂੰ ਪਤਾ ਹੈ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸਣ ਲਈ ਰੈਡੀ ਆ। ਤੁਹਾਨੂੰ ਅੱਗੇ ਵੀ ਕਿਹਾ ਆ, ਜਿੰਨਾ ਮੇਰੇ ਕੋਲ ਹੋਊਗਾ ਮੈਂ ਤੁਹਾਡੀ ਹੈਲਪ ਕਰਨ ਲਈ ਰੈਡੀ ਹਾਂ। ਓਕੇ, ਕੋਈ ਇਹਦੇ ਵਿੱਚ ਸੰਗਣ ਦੀ ਲੋੜ ਨਹੀਂ, ਤੁਸੀਂ ਮੈਸੇਜ ਕਰੋ। ਮੈਂ ਤਾਂ ਸਮਾਂ ਚਾਹੁੰਦਾ ਵੀ ਆਪਣੇ ਆਪਣੇ ਜਿਹੜੇ ਵੀਰ ਭਰਾ ਉਹਨਾਂ ਲਈ ਸੌਖਾ ਹੋਵੇ। ਜਿੱਦਾਂ ਮੇਰੇ ਲਈ ਜਿੰਨਾ ਟਫ ਹੋਇਆ, ਮੈਨੂੰ ਲੱਭਦਾ ਨਹੀਂ ਸੀ ਕੋਈ ਸੋਰਸ, ਨਹੀਂ ਸੀ ਲੱਭਦਾ ਕੋਈ ਗਾਈਡ ਕਰਨ ਨੂੰ ਨਹੀਂ ਸੀ ਲੱਭਦਾ, ਹੈ ਨਾ। ਹੋ ਸਕਦਾ ਹੋਣ ਪਰ ਮੈਨੂੰ ਨਹੀਂ ਦਿਸੇ, ਨਾ ਮੈਨੂੰ ਔਨਲਾਈਨ, ਨਾ ਹੀ ਮੈਨੂੰ ਉੱਦਾਂ ਪਰਸਨਲੀ ਮੈਨੂੰ ਮਿਲਿਆ ਕੋਈ ਵੀ, ਹੈ ਨਾ। ਅਤੇ ਮੈਂ ਨਹੀਂ ਚਾਹੁੰਦਾ ਆਪਣੇ ਜਿੰਨੇ ਵੀ ਵੀਰ ਭਰਾ ਹੈਗੇ ਕਿਸੇ ਨੂੰ ਤੰਗੀ ਹੋਵੇ। ਅੱਜ ਕੱਲ੍ਹ ਔਨਲਾਈਨ ਜ਼ਮਾਨਾ ਹੈ, ਸਾਰਾ ਕੁਛ ਨਾ ਚੇਂਜ ਹੋ ਗਿਆ ਆ, ਜਿਹੜਾ ਆਪਣਾ ਐਰਾ ਚੇਂਜ ਹੋ ਗਿਆ, ਜ਼ਮਾਨਾ ਚੇਂਜ ਹੋ ਗਿਆ, ਹੁਣ ਅੱਜ ਕੱਲ੍ਹ ਔਨਲਾਈਨ ਹੈ। ਤੁਸੀਂ ਹੁਣ ਮੈਂ ਜੇ ਇਹ ਓਪਰਚੁਨਿਟੀ ਹੈਗੀ ਆ, ਇਹ ਆਪਸ਼ਨ ਹੈਗਾ, ਮੈਂ ਤਾਂ ਹੀ ਕਰਕੇ ਇਸ ਵੀਡੀਓ ਨੂੰ ਪਾ ਰਿਹਾ ਵੀ ਤੁਹਾਨੂੰ ਪਤਾ ਲੱਗੇ। ਓਕੇ, ਉਮੀਦ ਕਰਦਾ ਇਹ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਟਰਾਈ ਤਾਂ ਮੈਂ ਇਹੀ ਕਰਦਾ ਹੁੰਦਾ। ਅਤੇ ਅਤੇ ਜੇ ਤੁਹਾਨੂੰ ਪਲੀਜ਼ ਜੇ ਕਿਸੇ ਚੀਜ਼ ਦੀ ਗਾਈਡੈਂਸ ਦੀ ਲੋੜ ਆ ਨਾ, ਤਾਂ ਮੈਨੂੰ ਮੈਸੇਜ ਕਰੋ, ਕਮੈਂਟ ਕਰੋ, ਮੈਂ ਤੁਹਾਨੂੰ ਰਿਪਲਾਈ ਕਰਨ ਲਈ ਟਰਾਈ ਕਰੂੰਗਾ। ਸੋਰੀ, ਕਈ ਵਾਰੀ ਮੇਰੇ ਕੋਲੋਂ ਮੈਸੇਜ ਨਹੀਂ ਕਰ ਹੋਇਆ ਸੇਮ ਟਾਈਮ। ਜਿੰਨਾ ਜਦੋਂ ਵੀ ਟਾਈਮ ਲੱਗੂਗਾ ਮੈਂ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਕਰੀ ਜਾਊਂਗਾ ਨਾ। ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਹਰੇਕ ਨੂੰ ਮੈਂ ਰਿਪਲਾਈ ਕਰਾਂ ਅਤੇ ਹਰੇਕ ਨੂੰ ਮੈਂ ਰਿਸਪੋਂਸ ਦੇਵਾਂ ਜਿੱਦਾਂ ਦਾ ਉਹਦਾ ਕੁਐਸਚਨ ਉਹਦੇ ਹਿਸਾਬ ਨਾਲ ਨਾ। ਅਤੇ ਬਾਕੀ ਖਿਆਲ ਰੱਖਿਓ ਜੀ ਆਪਣਾ ਸਾਰੇ। ਅਤੇ ਅੱਜ ਦੇ ਲਈ ਇੰਨਾ ਕੁ। ਬਾਕੀ ਜੀ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਲੀਜ਼ ਜਿਹੜੇ ਬੰਦੇ ਨੇ ਸਕੂਲ ਜੁਆਇਨ ਕੀਤਾ ਹੋਊਗਾ ਨਾ, ਉਹੀ ਮੇਰੇ ਕੋਲੋਂ ਮਟੀਰੀਅਲ ਦਾ ਪੁੱਛਿਓ, ਕਿਉਂਕਿ ਮੈਂ ਉੱਦਾਂ ਵੀ ਕਈਆਂ ਨੂੰ ਦੇ ਚੁੱਕਾ ਆ, ਪਰ ਪਤਾ ਕੀ ਕਰਦੇ ਆ ਜੀ, ਸੈਡ ਪਾਰਟ ਇਹ ਆ, ਗੁੱਸਾ ਨਾ ਕਰਿਓ ਕੋਈ ਵੀ ਮੇਰਾ ਵੀਰ, ਪਰ ਰਿਐਲਿਟੀ ਇਹ ਹੈ, ਕਿਉਂਕਿ ਉਸ ਚੀਜ਼ ਨੂੰ ਰੈਡੀ ਕਰਨ ਨੂੰ ਮੈਨੂੰ ਬਹੁਤ ਟਾਈਮ ਲੱਗਾ, ਮਿਹਨਤ ਲੱਗੀ ਉਹਦੇ ਉਹਦੀ ਉਹਦੇ ਵਿੱਚ, ਹੈ ਨਾ। ਜੇ ਆਪਾਂ ਹੁਣ ਉੱਦਾਂ ਹੀ ਸ਼ੌਂਕ ਲਈ ਜਾਂ ਜਾਂ ਕਹਿ ਲਓ ਵੀ ਉੱਦਾਂ ਹੀ ਐਕਸਾਈਟਡ ਜਾਂ ਓਵਰ ਐਕਸਾਈਟਡ ਹੋ ਕੇ ਕਹਿ ਦਈਏ ਕੋਈ ਚੱਕਰ ਨਹੀਂ ਗਾ ਭਾਜੀ ਮੈਨੂੰ ਮਟੀਰੀਅਲ ਦੇ ਤੂੰ ਮੈਂ ਦੇਖਣਾ, ਦੇਖਣ ਲਈ ਨਹੀਂ ਮੈਂ ਦੇਣਾ। ਫ੍ਰੀ ਆ, ਕੋਈ ਉਹਦੀ ਕੋਈ ਉਹਦੀ ਉਹਦੀ ਪੇਮੈਂਟ ਨਹੀਂ ਗੀ। ਮੈਂ ਦੁਬਾਰਾ ਦੁਹਰਾ ਰਿਹਾ, ਇਹ ਕਨਫਰਮ ਕਰਦਾ ਪਿਆ, ਕੋਈ ਉਹਦੀ ਪੇਮੈਂਟ ਨਹੀਂ ਗੀ। ਪਰ ਮੇਰਾ ਵੀਰ ਉਹੀ ਜਣਾ ਮੰਗਿਓ ਜਿਹਨੇ ਸਕੂਲ ਜੁਆਇਨ ਕੀਤਾ ਹੋਇਆ। ਅਨਨੈਸੈਸਰੀ ਮੈਂ ਨਹੀਂ ਮਟੀਰੀਅਲ ਦੇ ਸਕਦਾ, ਕਿਉਂਕਿ ਅੱਗੇ ਮੈਂ ਕਈਆਂ ਨੂੰ ਦੇ ਚੁੱਕਾ, ਉਹਨਾਂ ਨੇ ਕੀ ਕੀਤਾ, ਰੱਖ ਲੈ ਕੇ ਤੇ ਰੱਖ ਲਿਆ ਆਪਣੇ ਕੋਲ, ਹੈ ਨਾ। ਲੈ ਕੇ ਰੱਖਣ ਦਾ ਕੀ ਫਾਇਦਾ, ਹੈ ਨਾ? ਜੇ ਤੁਸੀਂ ਇੱਕ ਚੀਜ਼ ਨੂੰ, ਜੇ ਤੁਸੀਂ ਥੋੜ੍ਹਾ ਜਿਹਾ ਸੋਚ ਕੇ ਦੇਖੋ, ਜੇ ਕੋਈ ਚੀਜ਼ ਆ, ਹੈ ਨਾ, ਜਿਹਦੇ ਕੋਲ ਆਪਾਂ ਫਾਇਦਾ ਲੈ ਸਕਦੇ ਹਾਂ, ਰਾਈਟ, ਉਹਨੂੰ ਲੈ ਕੇ ਆਪਣੇ ਕੋਲ ਰੱਖਣ ਦਾ ਕੀ ਫਾਇਦਾ, ਜੰਗ ਹੀ ਲੱਗਣਾ ਉਹਨੂੰ, ਹੈ ਨਾ। ਅਤੇ ਮੇਰਾ ਵੀਰ ਉਹੀ ਜਿਹੜਾ ਇੰਟਰਸਟਿਡ ਆ ਨਾ, ਉਹੀ ਵੀਰ ਮੇਰਾ ਭਰਾ ਮਟੀਰੀਅਲ ਮੇਰੇ ਕੋਲੋਂ ਲਵੇ, ਜਿਹੜੇ ਬੰਦੇ ਨੇ ਸਕੂਲ ਜੁਆਇਨ ਕੀਤਾ ਹੋਇਆ, ਰਾਈਟ, ਥਿਊਰੀ ਟੈਸਟ ਜਿਹੜਾ ਦੇ ਰਿਹਾ ਹੈ, ਤਿਆਰੀ ਕਰ ਰਿਹਾ ਕਲਾਸਾਂ ਦੀ, ਮੇਰਾ ਵੀਰ ਉਹੀ ਮੇਰੇ ਕੋਲੋਂ ਲਿਓ। ਮੈਂ ਤੁਹਾਨੂੰ ਦਿਲ ਖੋਲ੍ਹ ਕੇ ਆਪਾਂ ਤੁਹਾਨੂੰ ਕਹਿ ਰਹੇ ਹਾਂ, ਕੋਈ ਚੱਕਰ ਨਹੀਂ ਗਾ। ਪਰ ਜੇ ਅਨਨੈਸੈਸਰੀ ਤੁਸੀਂ ਉੱਦਾਂ ਹੀ ਦੇਖਣ ਨੂੰ ਲੈਣਾ, ਮੈਂ ਦੇਖਣ ਨੂੰ ਨਹੀਂ ਦੇ ਸਕਦਾ, ਕਿਉਂਕਿ ਇਹ ਚੀਜ਼ ਨੂੰ ਟਾਈਮ ਲੱਗਾ ਹੈ, ਠੀਕ ਹੈ ਜੀ, ਮਿਹਨਤ ਲੱਗੀ ਹੈ। ਪਹਿਲਾਂ ਆਪਣਾ ਮਨ ਬਣਾਓ ਉਸ ਵੀਡੀਓ ਤੋਂ, ਜਾਂ ਤੁਸੀਂ ਆਪਣੇ ਕਿਸੇ ਹੋਰ ਵੀਰ ਭਰਾ ਤੋਂ ਪੁੱਛ ਲਓ, ਹੈ ਨਾ, ਵੀ ਕਿੱਦਾਂ ਬਣਾ। ਮਨ ਬਣਾਓ ਆਪਣਾ, ਜੁਆਇਨ ਕਰੋ ਸਕੂਲ, ਮਟੀਰੀਅਲ ਚੱਕੋ। ਮੇਰੀ ਗਰੰਟੀ ਆ, ਜੇ ਤੁਸੀਂ ਤਿਆ ਤਿਆਰੀ ਕਰਦੇ ਆ ਤੁਸੀਂ ਪਾਸ ਹੋਵੋਗੇ। ਉਹ ਜਦੋਂ ਤੁਸੀਂ ਸਕੂਲ ਜੁਆਇਨ ਕੀਤਾ ਹੋਊਗਾ ਨਾ, ਫਿਰ ਥੋ ਤੁਸੀਂ ਆਪਣੇ ਆਪ ਹੀ ਉਹਨੂੰ ਪੜ੍ਹਨਾ ਆ, ਕਿਉਂਕਿ ਜੇ ਤੁਸੀਂ ਸਕੂਲ ਹੀ ਨਹੀਂ ਜੁਆਇਨ ਕੀਤਾ, ਮਟੀਰੀਅਲ ਲੈ ਕੇ ਤੁਸੀਂ ਰੱਖ ਲੈਣਾ, ਮੈਨੂੰ ਪਤਾ ਜਿੱਦਾਂ ਜਿੱਦਾਂ ਹੋਰਾਂ ਨੇ ਕੀਤਾ, ਠੀਕ ਹੈ ਜੀ। ਅਤੇ thank you ਤੁਹਾਡਾ ਬਹੁਤ ਬਹੁਤ ਜੀ ਟਾਈਮ ਕੱਢਣ ਲਈ, ਵੀਡੀਓ ਦੇਖਣ ਲਈ, ਅਤੇ ਕਰ ਦਿਓ ਸ਼ੇਅਰ ਫਿਰ ਇਹ ਵੀਡੀਓ ਨੂੰ ਜਿੰਨਾ ਕਰ ਸਕਦੇ ਆ ਮੇਰਾ ਵੀਰ ਭਰਾ। ਅਤੇ ਨੈਕਸਟ ਵੀਡੀਓ 'ਚ ਤੁਹਾਨੂੰ ਮਿਲੂੰਗਾ ਫਿਰ ਦੁਬਾਰਾ, ਅਤੇ ਕੁਛ ਨਾ ਕੁਛ ਨਵਾਂ ਲੈ ਕੇ, ਕੁਛ ਨਾ ਕੁਛ ਹੋਰ ਯੂਸਫੁਲ ਤੁਹਾਡੇ ਲਈ ਲੈ ਕੇ। ਅਤੇ ਅੱਜ ਤਾਂ ਮੀਂਹ ਬਹੁਤ ਪੈ ਰਿਹਾ ਸੀਗਾ ਪਹਿਲਾਂ ਤਾਂ, ਅਤੇ ਬੜਾ ਔਖਾ ਸੀਗਾ, ਟਰੈਫਿਕ ਬਹੁਤ ਹੋਇਆ ਸੀਗਾ। ਅਤੇ ਤੁਹਾਨੂੰ ਮੈਂ ਜਿੱਦਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਹੁਣ। ਤੇ ਚਲੋ ਚੱਲਦੇ ਹਾਂ ਜੀ, ਹੁਣ ਕਲਾਇੰਟ ਵੱਲ ਨੂੰ ਚੱਲਾਂ ਮੈਂ। ਅਤੇ ਖਿਆਲ ਰੱਖਿਓ ਆਪਣੇ ਸਾਰੇ ਜਾਣੇ, ਰੱਬ ਰਾਖਾ ਜੀ।
ਆਹ ਲਓ ਜੀ, ਆਪਾਂ ਪਹੁੰਚਣ ਲੱਗੇ ਆ ਹੁਣ ਕਲਾਇੰਟ ਦੇ ਕੋਲ। ਇਸ ਟਾਈਮ ਹੁਣ ਆਪਾਂ ਸ਼ਹਿਰ 'ਚ ਐਂਟਰ ਹੋਣ ਲੱਗੇ ਆ ਤੇ ਇੱਥੋਂ ਆਉਣਾ ਟੋਲ ਪਲਾਜ਼ਾ, ਜਿਹਦੀ ਮੈਂ ਤੁਹਾਨੂੰ ਦੱਸੂਗਾ ਵੀ ਇੱਥੇ ਦੇ ਟੋਲ ਪਲਾਜ਼ੇ ਜਿਹੜੇ ਆ ਨਾ ਬਹੁਤ ਹੀ ਜ਼ਿਆਦਾ। ਆਹ ਦੇਖੋ ਜੀ, ਟੋਲ ਪਲਾਜ਼ਾ ਆ ਗਿਆ ਇੱਥੇ। ਆਹ ਟੋਲ ਟੈਕਸ ਜਿਹੜਾ ਆ ਬਹੁਤ ਹੀ ਜ਼ਿਆਦਾ ਟਾਈਟ ਆ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਟਾਈਟ ਆ। ਤੇ ਬੰਦਾ ਮੈਂ ਤੁਹਾਨੂੰ ਕੈਮਰਾ ਕੱਢ ਕੇ ਦਿਖਾ ਨਹੀਂ ਸਕਦਾ ਕਿਉਂਕਿ ਆਹ ਸਾਈਡ ਦੇ ਸਾਈਡ ਦੇ ਦਫ਼ਤਰਾਂ ਦੇ ਵਿੱਚ ਨਾ ਪੁਲਿਸ ਬੈਠੀ ਹੁੰਦੀ ਆ। ਇੰਨਾ ਕੁ ਟਾਈਟ ਆ ਨਾ ਵੀ ਜੇ ਤੁਸੀਂ ਮਾੜਾ ਜਿਹਾ ਸਟੀਅਰਿੰਗ ਜਿਹੜਾ ਆ ਇੱਧਰ ਉੱਧਰ ਕੀਤਾ ਨਹੀਂ ਤਾਂ ਜਿਹੜਾ ਪਿਛਲਾ ਟ੍ਰੇਲਰ ਦਾ ਜਿਹੜਾ ਪਿਛਲਾ ਹਿੱਸਾ ਆ ਉਹ ਲੱਗਦਾ ਫਿਰ ਉਹਦੇ ਵਿੱਚ ਛਿੱਲ ਹੋ ਜਾਂਦਾ ਸਾਰਾ ਹੀ। ਰਾਊਂਡ ਅਬਾਊਟ ਆ ਗਿਆ, ਰਾਊਂਡ ਅਬਾਊਟ ਆ ਗਿਆ ਜੀ, ਰਾਊਂਡ ਅਬਾਊਟ ਆ ਜਾਣਾ ਇਤੰਪਸ਼, ਇਤੰਪਸ਼। ਲਓ ਜੀ, ਇਤੰਪਸ਼ ਜਾ ਰਹੇ ਆਪਾਂ।
ਆ ਗਿਆ ਨੈਸ਼ਨਲ ਰੋਡ ਆ ਜਿਹੜਾ, ਇੱਥੇ ਦਾ ਨੈਸ਼ਨਲ ਆ, ਇੱਦਾਂ ਦੇ ਹੁੰਦੇ ਆ। ਨੋਰਮਲੀ ਤਾਂ ਨੈਸ਼ਨਲ ਜਿੱਦਾਂ ਦੋ ਸਾਈਡਾਂ ਹੁੰਦੀਆਂ ਆ ਸੈਪਰੇਟ ਹੈ ਨਾ, ਪਰ ਆਹ ਹੈਗਾ ਹੈ ਜੀ ਡਿਪਾਰਟਮੈਂਟਲ। ਇਹ ਫਰਾਂਸ ਦੇ ਵਿੱਚ ਇਹਨੂੰ ਡਿਪਾਰਟਮੈਂਟਲ ਕਹਿੰਦੇ ਆ, ਵੀ ਜਿਹੜੇ ਜਿੱਦਾਂ ਲਿੰਕ ਕਰਦੇ ਆ ਕਿਸੇ ਵੀ ਪਿੰਡ ਨੂੰ ਜਾਂ ਛੋਟੇ ਸ਼ਹਿਰ ਨੂੰ, ਟਾਊਨ ਨੂੰ ਹੈ ਨਾ, ਉਹ ਰੋਡ ਨੂੰ ਡਿਪਾਰਟਮੈਂਟਲ ਕਹਿੰਦੇ ਆ। ਡਿਪਾਰਟਮੈਂਟਲ ਜਿਹੜੇ ਆ ਨੋਰਮਲੀ ਤੁਹਾਨੂੰ ਇੱਦਾਂ ਹੀ ਮਿਲੂਗੇ ਵੀ ਜਿਹੜੇ ਜਿਹਦੇ ਵਿੱਚ ਡਿਵਾਈਡਰ ਨਹੀਂ ਹੁੰਦਾ ਅਤੇ ਰੋਡ ਇੱਕੋ ਹੀ ਹੁੰਦਾ ਆ ਅਤੇ ਉਹਨੂੰ ਡਿਵਾਈਡ ਨਹੀਂ ਕੀਤਾ ਹੁੰਦਾ ਇਹਨਾਂ ਨੇ, ਸਿਰਫ ਆਹ ਲਕੀਰ ਨਾਲ ਡਿਵਾਈਡ ਕੀਤਾ ਹੈ। ਇਹਦੇ 'ਚ ਬੜੇ ਹੀ ਖਿਆਲ ਨਾਲ ਚੱਲਣਾ ਪੈਂਦਾ ਕਿਉਂਕਿ ਜਗ੍ਹਾ ਉਨੀ ਕੁ ਹੁੰਦੀ ਹੈ ਜਿੰਨਾ ਕੁ ਟ੍ਰੇਲਰ ਆ ਜਾਂ ਆਪਣਾ ਟਰੱਕ ਦੀ ਚੌੜਾਈ ਆ ਨਾ, ਉਹ ਤੋਂ ਥੋੜ੍ਹੀ ਜ਼ਿਆਦਾ ਹੁੰਦੀ ਆ ਆਪਣੇ ਹਿੱਸੇ ਦੀ, ਹੈ ਨਾ। ਬੜਾ ਖਿਆਲ ਰੱਖਣਾ ਪੈਂਦਾ ਆ ਅਤੇ ਹਮੇਸ਼ਾ ਹੀ ਸਲੋਅ ਚੱਲਣਾ ਆ, ਕਾਹਲੀ ਨਹੀਂ ਕਰਨੀ। ਆ ਜਿਹੜਾ ਸਾਈਡ 'ਤੇ ਸਾਈਨ ਗਿਆ ਲਿਖਿਆ ਹੋਇਆ ਵਿਰਗਲਾਸ ਫ੍ਰੀਕੁਐਂਟ, ਵੀ ਜੇ ਮੰਨ ਲਓ ਕਿ ਥੱਲੇ ਸਨੋ ਪਈ ਆ, ਕੱਚ ਜਿਹਾ ਬਣ ਜੰਮ ਜਾਂਦਾ ਜਿੱਦਾਂ ਨਾ, ਜਦੋਂ ਸਨੋ ਪੈ ਕੇ ਹਟਦੀ ਆ, ਹਵਾ ਬੜੀ ਚੱਲਦੀ ਹੁੰਦੀ ਆ, ਉਹਦੇ ਨਾਲ ਕੀ ਹੁੰਦਾ, ਜਿਹੜਾ ਪਾਣੀ ਆ ਉਹ ਉਹ ਗਲਾਸ ਬਣ ਜਾਂਦਾ ਆ। ਉਹ ਸਭ ਤੋਂ ਡੇਂਜਰਸ ਆ ਉਹ। ਉਹਦੇ ਵਿੱਚ ਸਲਿੱਪ ਹੁੰਦੇ ਟਾਇਰ, ਟਰੱਕ, ਟ੍ਰੇਲਰ, ਕਾਰਾਂ, ਸਭ ਕੁਝ ਸਲਿੱਪ ਹੁੰਦਾ, ਬੜਾ ਹੀ ਖਿਆਲ ਰੱਖਣਾ ਪੈਂਦਾ। ਆਹ ਸਾਈਨ ਆ ਰਿਹਾ ਜਿਹੜਾ, ਇਹ ਸਾਈਨ ਹੈਗਾ ਆ ਵੀ ਇੱਥੇ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਤੇ ਵੀ ਤੁਹਾਨੂੰ ਸਪੀਡ ਕੈਮਰਾ ਮਿਲ ਸਕਦਾ ਹੈ। ਓਕੇ, ਠੀਕ ਹੈ ਜੀ, ਬੜਾ ਖਿਆਲ ਨਾਲ ਹਮੇਸ਼ਾ ਹੀ ਦੇਖਣਾ ਅੱਗੇ ਕੋਈ ਕੈਮਰਾ ਤਾਂ ਨਹੀਂ ਗਾ, ਸਪੀਡ ਕੈਮਰਾ। ਅਤੇ ਬਾਕੀ ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਹੁਣ ਥੋੜ੍ਹਾ ਜਿਹਾ ਇਹਨੂੰ ਤੇਜ਼ ਕਰਕੇ ਦਿਖਾ। ਆਲਮੋਸਟ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਣੀ ਡੈਸਟੀਨੇਸ਼ਨ ਹੈ। ਇਹ ਸ਼ਹਿਰ ਬਹੁਤ ਹੀ ਸੋਹਣਾ ਸ਼ਹਿਰ ਹੈ ਜੀ ਇਹ। ਮੈਂ ਜਦੋਂ ਪਹਿਲਾਂ ਆਇਆ ਸੀਗਾ ਉਦੋਂ ਇੰਨਾ ਕੁਝ ਬਣਿਆ ਨਹੀਂ ਸੀਗਾ, ਆਹ ਜਿਹੜਾ ਰਾਊਂਡ ਅਬਾਊਟ ਉਹਦੇ ਬਣਦਾ ਪਿਆ ਸੀਗਾ, ਰਾਊਂਡ ਅਬਾਊਟ ਜਿਹੜਾ ਆ ਉਹਨਾਂ ਨੇ ਬਣਾ ਦਿੱਤਾ ਬੜਾ ਵਧੀਆ। ਆ ਮੈਂ ਤੁਹਾਨੂੰ ਦਿਖਾਉਣਾ, ਪੇੜ ਬੜੇ ਹੀ ਸੋਹਣੇ ਆ। ਆਟਮ ਦਾ ਟਾਈਮ ਚੱਲ ਰਿਹਾ ਹੈ, ਬਹੁਤ ਹੀ ਬਿਊਟੀਫੁਲ ਹੈ ਜੀ ਏਰੀਆ। ਲੰਘ ਗਿਆ ਯਾਰ, ਲੰਘ ਗਿਆ ਹੁਣ, ਕੋਈ ਨਹੀਂ, ਜੇ ਨੈਕਸਟ ਆਉਂਦਾ ਤਾਂ ਫਿਰ ਮੈਂ ਤੁਹਾਨੂੰ ਦਿਖਾਉਣਾ ਹੈ। ਉੱਦਾਂ ਜਿਹੜਾ ਆਟਮ ਹੈ ਨਾ ਜਿਹੜਾ ਫਰੈਂਸ ਦਾ, ਬਹੁਤ ਹੀ ਸੋਹਣਾ ਹੈ। ਅਤੇ ਇੰਨੀਆਂ ਕੁ ਗੱਲਾਂ ਸੀਗੀਆਂ ਜੀ। ਮੈਂ ਦੁਬਾਰਾ ਫੇਰ ਵਾਪਸ ਆ ਗਿਆ ਤੁਹਾਨੂੰ ਦੱਸਣ ਲਈ। ਵਿੱਚ ਹੀ ਉੱਦਾਂ ਤਾਂ ਮੈਂ ਵੀਡੀਓ ਬੰਦ ਕਰ ਦਿੱਤੀ ਸੀਗੀ ਵੀ ਚੱਲ ਫਿਨਿਸ਼ ਕਰ ਲਈਏ, ਪਰ ਨਹੀਂ, ਮੈਨੂੰ ਚੇਤਾ ਆ ਗਿਆ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ। ਇੱਕ ਨਾ ਕਾਰਡ ਜ਼ਰੂਰ ਅਪਲਾਈ ਕਰਿਓ ਤੁਸੀਂ ਆਪਣਾ, ਜਿਹੜਾ ਤੁਹਾਡੇ ਲਈ ਇਹ ਕੰਮ ਨੂੰ ਜੁਆਇਨ ਕਰਨ ਲਈ ਇੰਟਰਨੈਸ਼ਨਲ Trucking ਦੇ ਲਈ ਪੁਰਤਗਾਲ 'ਚ ਬਹੁਤ ਜ਼ਰੂਰੀ ਆ। ਉਹ ਉੱਦਾਂ ਤਾਂ ਨੋਰਮਲੀ ਤਾਂ ਹੁੰਦਾ ਆ ਸਾਰਿਆਂ ਕੋਲ, ਪਰ ਮੇਰੇ ਵਰਗਾ ਜਿਹੜਾ ਕੋਈ ਵੀਰ ਭਰਾ ਹੋਊਗਾ ਜਿਹਨਾਂ ਜਿਹਨੂੰ ਨਹੀਂ ਸੀ ਪਤਾ, ਉਹਦੇ ਲਈ ਹੈਲਪਫੁਲ ਹੋ ਸਕਦੀ ਇਹ ਇਨਫੋਰਮੇਸ਼ਨ। ਮੈਨੂੰ ਚੇਤਾ ਆ ਗਿਆ, ਉਹਦਾ ਕਾਰਡ ਤੁਹਾਨੂੰ ਮੈਂ ਦਿਖਾਉਣਾ ਆ। ਇਹ ਜਿੱਦਾਂ ਜਿਹੜਾ ਕਾਰਡ ਇਹ ਆ, ਇਹ ਇਹਨੂੰ ਯੂਰੋਪੀਅਨ ਮੈਡੀਕਲ ਕਾਰਡ ਕਹਿ ਦਿੰਦੇ ਆ ਵੀ ਸਗੂਰੋ ਹੈ ਨਾ, ਜਿਹਨੂੰ ਸਗੂਰੋ ਦੇ ਦੋਇੰਸਾ ਕਹਿੰਦੇ ਆ, ਕਰਤਾਉ ਯੂਰੋਪ ਦੇ ਸਗੂਰੂ ਦੇ ਦੋਇੰਸਾ। ਅਤੇ ਇਹ ਕਾਰਡ ਤੁਸੀਂ ਅਪਲਾਈ ਕਰਨਾ ਹੈ, ਇਹ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਮੇਰਾ ਇੱਕ ਮਹੀਨਾ ਜਿਹੜਾ ਆ ਖਰਾਬ ਹੋ ਗਿਆ ਸੀ, ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦੀ ਲੋੜ ਆ। ਆਹ ਦੇਖੋ, ਆਹ ਕਾਰਡ ਆ, ਆਲਰਾਈਟ। ਅਤੇ ਇਹ ਕਾਰਡ ਵੀ ਹੋਣਾ ਬਹੁਤ ਜ਼ਰੂਰੀ ਹੈ। ਇਹ ਤੋਂ ਬਿਨਾਂ ਉਹਨਾਂ ਨੇ ਕਿਸੇ ਵੀ ਕੰਪਨੀ ਨੇ ਤੁਹਾਨੂੰ ਕੰਟਰੈਕਟ ਨਹੀਂ ਦੇਣਾ, ਅਨਲੈਸ ਤੁਸੀਂ ਕੰਮ ਕਰਦੇ ਆ ਸਿਰਫ ਪੁਰਤਗਾਲ 'ਚ। ਜੇ ਤੁਸੀਂ ਕੰਮ ਕਰਦੇ ਆ, ਕਰਨਾ ਚਾਹੁੰਦੇ ਆ ਆਪਣਾ ਇੰਟਰਨੈਸ਼ਨਲ, ਜਿੱਦਾਂ ਪੁਰਤਗਾਲ ਤੋਂ ਬਾਹਰ ਜੇ ਤੁਹਾਡਾ ਟਰਾਲਾ ਜਾਂਦਾ ਆ, ਅਤੇ ਉਹ ਫਿਰ ਕੰਪਨੀ ਤੁਹਾਨੂੰ ਮੰਗਦੀ ਹੈ, ਕਿਉਂਕਿ ਇਹ ਇੱਕ ਇੰਸ਼ੋਰੈਂਸ ਕਾਰਡ ਆ, ਤੁਹਾਡਾ ਹੈਲਥ ਇੰਸ਼ੋਰੈਂਸ ਕਾਰਡ ਆ, ਜਿਹੜਾ ਆਲ ਓਵਰ ਯੂਰਪ ਤੁਹਾਡਾ ਵੈਲਿਡ ਆ, ਠੀਕ ਹੈ ਜੀ। ਅਤੇ ਜਿੱਦਾਂ ਰੱਬ ਨਾ ਕਰੇ ਕੋਈ ਹੈਪਨ ਹੋ ਜਾਵੇ, ਤੁਸੀਂ ਬਾਹਰ ਆ ਪੁਰਤਗਾਲ ਤੋਂ ਹੈ ਨਾ, ਯੂਰਪ ਦੇ ਵਿੱਚ ਆ, ਜਰਮਨ ਆ ਜਾਂ ਫਰਾਂਸ ਆ ਜਾਂ ਫਿਰ ਕਿਤੇ ਵੀ ਹੋਰ ਕਿਸੇ ਕੋਰਨਰ 'ਚ, ਕਿਸੇ ਕੰਟਰੀ ਦੇ ਵਿੱਚ ਆ ਜਿੱਥੇ ਯੂਰਪ ਦੇ ਵਿੱਚ ਆ, ਉੱਥੇ ਫਿਰ ਤੁਹਾਡਾ ਜਿਹੜਾ ਮੈਡੀਕਲ ਫਰੀ ਆ ਇਸ ਕਾਰਡ ਦੇ ਥਰੂ ਹੋਊਗਾ, ਓਕੇ। ਅਤੇ ਇਹ ਕਾਰਡ ਤਾਂ ਕਰਕੇ ਹੋਣਾ ਜ਼ਰੂਰੀ ਆ। ਮੇਰਾ ਵੀਰ, ਮੇਰੇ ਵਾਂਗੂ ਤੁਸੀਂ ਟਾਈਮ ਨਾ ਖਰਾਬ ਕਰਿਓ, ਕਿਉਂਕਿ ਮੈਂ ਕਰ ਕਰਾ ਕੇ ਡੇਢ ਕੁ ਮਹੀਨਾ ਮੇਰਾ ਖਰਾਬ ਹੋ ਗਿਆ ਸੀਗਾ ਇੰਨਾ, ਕਿਉਂਕਿ ਮੈਂ ਅਪਲਾਈ ਕੀਤਾ, ਫਿਰ ਅਪਲਾਈ ਕਰਨਾ, ਫਿਰ ਉਹ ਤੋਂ ਬਾਅਦ ਚ ਕਾਰਡ ਦਾ ਵੇਟ ਕਰਨਾ, ਹੈ ਨਾ। ਕਈ ਵਾਰੀ ਕਾਰਡ ਛੇਤੀ ਆ ਜਾਂਦਾ, ਕਈਆਂ ਦਾ ਲੇਟ ਹੋ ਜਾਂਦਾ, ਹੈ ਨਾ। ਇਹ ਇਹ ਜਿਹੜਾ ਅਪਲਾਈ ਕਿੱਦਾਂ ਕਰੀਦਾ, ਇਹ ਸਗੁਰੰਸਾ ਸੋਸ਼ਲ ਦੀ WEBSITE 'ਤੇ ਜਾਣਾ ਤੁਸੀਂ, ਉੱਥੇ ਜਾ ਕੇ ਤੁਸੀਂ ਲੌਗਇਨ ਕਰਨਾ। ਲੌਗਇਨ ਕਰਕੇ ਤੁਸੀਂ ਸੇਮ ਐਗਜ਼ੈਕਟ ਚੀਜ਼ ਲਿਖਣੀ ਹੈ, Cartão Europe de Seguro de Doença, okay. ਜਿੱਦਾਂ ਤੁਸੀਂ ਲਿਖਣ ਲੱਗਣਾ ਨਾ, ਸਰਚ ਬਾਰ ਸਰਚ ਬਾਰ ਬਣਿਆ, ਜਦੋਂ ਤੁਸੀਂ ਲੌਗਇਨ ਕਰਦੇ ਆ WEBSITE ਦੇ ਉੱਤੇ ਸਰਚ ਬਾਰ ਬਣਿਆ, ਉੱਥੇ ਤੁਸੀਂ ਲਿਖ ਸਕਦੇ ਆ। ਜਦੋਂ ਤੁਸੀਂ ਇੱਦਾਂ ਲਿਖਣ ਲੱਗਣਾ, ਉਹ ਤੁਹਾਡੇ ਕੋਲ ਮੂਹਰੇ ਆਪਸ਼ਨ ਆ ਜਾਣਾ ਆ। ਜਾਂ ਤੁਸੀਂ ਕਰਤਾਓ ਕਰਤਾਓ ਦੋਇੰਸਾ ਇੱਦਾਂ ਲਿਖ ਕੇ ਦੇਖ ਲਿਓ, ਇੱਦਾਂ ਵੀ ਆ ਆ ਸਕਦਾ। ਪਰ ਜੇ ਤੁਸੀਂ ਕਨਫਰਮ ਕਰਨਾ ਵੀ ਹਾਂ ਵੀ ਆਪਾਂ ਸਹੀ ਆਪਸ਼ਨ 'ਚ ਜਾ ਰਹੇ ਹਾਂ, ਫਿਰ ਤੁਸੀਂ ਲਿਖਿਓ Cartão Europe de Seguro de Doença, okay. ਅਤੇ ਇਹ ਲਿਖਿਓ ਤੁਸੀਂ ਅਤੇ ਤੁਹਾਡੇ ਅੱਗੇ ਉਹ ਆਪਸ਼ਨ ਆ ਜਾਣਾ, ਉੱਥੋਂ ਤੁਸੀਂ ਅਪਲਾਈ ਕਰ ਸਕਦੇ ਆ, ਓਕੇ। ਅਪਲਾਈ ਕਰਨ ਤੋਂ ਬਾਅਦ 'ਚ ਤੁਹਾਨੂੰ ਇੱਕ ਨਾ ਔਨਲਾਈਨ ਕਨਫਰਮੇਸ਼ਨ ਮਿਲ ਜਾਂਦੀ ਹੈ, ਪੀ ਡੀ ਐਫ ਫਾਈਲ ਜੀ, ਛੋਟੀ ਜਿਹੀ ਇਹ ਜਿੱਦਾਂ ਫਾਈਲ ਆਉਣੀ ਆ, ਉਹਦੇ ਵਿੱਚ ਤੁਹਾਨੂੰ ਤੁਸੀਂ ਕਲਿੱਕ ਕਰਨਾ, ਉਹ 'ਚ ਤੁਹਾਡਾ ਪੇਜ ਜਿਹਾ ਖੁੱਲ੍ਹ ਜਾਣਾ, ਉਹ ਜਿਹੜੀ ਕਨਫਰਮੇਸ਼ਨ ਮਿਲ ਜਾਣੀ ਹੈ ਤੁਹਾਨੂੰ ਵੀ ਤੁਹਾਡਾ ਅਪਲਾਈ ਹੋਇਆ। ਹੋ ਸਕਦਾ ਕੋਈ ਕੰਪਨੀ ਤੁਹਾਨੂੰ ਉਹ ਵੀ ਮੰਨ ਲਵੇ, ਪਰ ਜ਼ਿਆਦਾਤਰ ਕਾਰਡ ਮੰਗਦੇ ਆ। ਮੇਰਾ ਤਾਂ ਕਾਰਡ ਹੀ ਮੰਗਿਆ ਸੀਗਾ, ਮੈਂ ਮੈਨੂੰ ਬਿਨਾਂ ਕਾਰਡ ਤੋਂ ਨਹੀਂ ਸੀ ਉਹਨਾਂ ਨੇ ਐਕਸੈਪਟ ਕੀਤਾ। ਮੈਨੂੰ ਫਿਰ ਜਿੱਦਾਂ ਮਹੀਨੇ ਡੇਢ ਮਹੀਨਾ ਲੱਗ ਗਿਆ ਸੀਗਾ। ਦੇਖ ਲਓ ਕਿੱਥੇ ਗੱਲ ਪਹੁੰਚ ਜਾਂਦੀ ਹੈ। ਤੁਸੀਂ ਮਹੀਨੇ ਜੁਆਇਨ ਕਰਨਾ, ਉਹ ਮਹੀਨੇ 'ਚ ਤੁਹਾਨੂੰ ਦੇਖ ਲਓ ਕੰਪਨੀ ਦਾ ਸਮਝਣ ਲੱਗ, ਇੱਕ ਵਾਰੀ ਤੁਸੀਂ ਜਾਂਦੇ ਆ ਉੱਪਰ ਨੂੰ ਕਿਸੇ ਆਪਣੇ ਕੁਲੀਗ ਦੇ ਨਾਲ, ਤੁਹਾਨੂੰ ਮਹੀਨੇ 'ਚ ਬੰਦਾ ਕਈ ਕਿੰਨਾ ਕਿੰਨਾ ਕੁਛ ਪਤਾ ਲੱਗ ਜਾਂਦਾ, ਕਿੰਨੀ ਪਿੱਛੇ ਪੈ ਜਾਂਦੀ ਹੈ ਗੱਲ, ਹੈ ਨਾ। ਇਸ ਕਰਕੇ ਮੇਰਾ ਵੀਰ, ਕੋਈ ਵੀ ਮੇਰਾ ਵੀਰ ਆ ਜਿਹੜਾ, ਪਲੀਜ਼ ਅਪਲਾਈ ਕਰਿਓ ਅਤੇ ਤੁਹਾਡੇ ਕੋਲ ਹੋਣਾ ਜ਼ਰੂਰੀ ਆ, ਠੀਕ ਹੈ ਜੀ। ਅਤੇ ਇੰਨੀਆਂ ਕੁ ਗੱਲਾਂ ਹੈ ਜੀ। ਬਾਕੀ ਜੋ ਵੀ ਆਪਣਾ ਖਿਆਲ ਰੱਖੋ ਇਸ ਮੌਸਮ ਦੇ ਵਿੱਚ, ਬਿਮਾਰ ਬਮੂਰ ਨਾ ਹੋਇਓ ਮੇਰਾ ਵੀਰ, ਅਤੇ ਆਪਣੀ ਫੈਮਿਲੀ ਦਾ ਆਪਣਾ ਖਿਆਲ ਰੱਖੋ, ਠੀਕ ਹੈ ਜੀ। ਅਤੇ ਕੰਮ ਕੁੰਮ 'ਤੇ ਜਾਓ, ਡਟ ਕੇ ਕੰਮ ਕਰੋ, ਅਤੇ ਇਸੀ ਕੰਮ ਲਈ ਆਪਾਂ ਚਲੋ ਇੱਥੇ ਆਏ ਹੋ ਆ। ਅਤੇ ਮੇਰਾ ਵੀਰ ਖਿਆਲ ਰੱਖਿਓ ਆਪਣਾ। ਜੋ ਵੀ ਜੋ ਵੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਇਸ ਰਿਲੇਟਡ, ਕੈਮ ਦੇ ਜਾਂ ਟਰਾਲੇ ਦੇ ਲਾਇਸੈਂਸ ਦੇ ਰਿਲੇਟਡ, ਫੀਲ ਫਰੀ ਮੈਨੂੰ ਮੈਸੇਜ ਕਰੋ, ਕਮੈਂਟ ਕਰੋ, ਕੋਈ ਚੱਕਰ ਨਹੀਂਗਾ। ਜਿੰਨੀ ਵੀ ਮੇਰੇ ਕੋਲ ਇਨਫੋਰਮੇਸ਼ਨ ਹੋਊਗੀ ਉਹਦੇ ਰਿਲੇਟਡ ਤੁਹਾਨੂੰ ਮੈਂ ਐਂਸਰ ਕਰੂੰਗਾ ਜੀ, ਕਿਉਂਕਿ ਹੋ ਸਕਦਾ ਕਈ ਗੱਲਾਂ ਮੈਨੂੰ ਨਹੀਂ ਪਤਾ ਹੋਣ, ਤਾਂ ਮੈਂ ਫਿਰ ਟਰਾਈ ਕਰੂੰਗਾ ਕਿ ਮੈਨੂੰ ਪਤਾ ਲੱਗੇ ਤਾਂ ਮੈਂ ਤੁਹਾਨੂੰ ਐਂਸਰ ਕਰ ਸਕਾਂ। ਅਤੇ ਆਪਣਾ ਵੀ ਇਹ ਹਿਸਾਬ ਆ, ਆਪਾਂ ਤੁਹਾਨੂੰ ਇੱਦਾਂ ਨਹੀਂ ਕਹਿੰਦਾ ਮੈਨੂੰ ਸਾਰਾ ਕੁਛ ਹੀ ਪਤਾ ਆ, ਪਤਾ ਭਾਵੇਂ ਕੱਖ ਨਾ ਕੱਖ ਨਾ ਹੋਵੇ, ਆਪਾਂ ਮਾਰ ਦਈਏ ਫੁਕਰੀ ਜੀ ਮੈਨੂੰ ਸਾਰਾ ਕੁਛ ਪਤਾ, ਨਹੀਂ, ਇੱਦਾਂ ਦੀ ਗੱਲ ਨਹੀਂ। ਮੈਨੂੰ ਵੀ ਲਿਮਟਿਡ ਜਿਹੀਆਂ ਚੀਜ਼ਾਂ ਪਤਾ ਹੈ, ਪਰ ਇੰਨਾ ਹੈ ਵੀ ਤੁਹਾਡੇ ਤੁਹਾਡੇ ਆਪਣਾ ਜੁਆਇਨ ਕਰਨ ਲਈ, ਤੁਹਾਡਾ ਪਾਸ ਹੋਣ ਲਈ ਬਹੁਤ ਹੈ, ਕਿ ਓਵਰਲੋਡ ਵੀ ਨਹੀਂ ਹੋਣਾ ਆਪਾਂ ਇਨਫੋਰਮੇਸ਼ਨ ਨਾਲ, ਤਾਂ ਕਿ ਆਪਾਂ ਉਹ ਪੰਡ ਲੱਦੀ ਫਿਰੀਏ ਜ਼ਿਆਦਾ ਇਨਫੋਰਮੇਸ਼ਨ ਦੀ ਵੀ, ਉਹ ਵੀ ਉਹ ਵੀ ਚੰਗੀ ਨਹੀਂ ਹੁੰਦੀ। ਉਨੀ ਕੁ ਰੱਖੋ ਇਨਫੋਰਮੇਸ਼ਨ ਜਿੰਨੀ ਕੁ ਆਪਾਂ ਨੂੰ ਲੋੜ ਆ, ਜਿੰਨੀ ਕੁ ਆਪਾਂ ਨੂੰ ਫਾਇਦਾ ਹੋਵੇ, ਹੈ ਨਾ। ਉਮੀਦ ਕਰਦਾ ਜੀ ਮੈਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਅਤੇ ਜਿਹੜੀ ਮੈਂ ਇਨਫੋਰਮੇਸ਼ਨ ਤੁਹਾਨੂੰ ਦੇਣਾ ਚਾਹੁੰਦਾ ਸੀ ਤੁਹਾਨੂੰ ਮਿਲ ਸਕੀ ਹੋਵੇ, ਕਲੀਅਰ ਕੱਟ ਤੁਹਾਨੂੰ ਪਤਾ ਲੱਗਾ ਹੋਵੇ। ਫਿਰ ਵੀ ਜੇ ਕਿਸੇ ਚੀਜ਼ ਦੀ ਇਨਫੋਰਮੇਸ਼ਨ ਦੀ ਤੁਹਾਨੂੰ ਲੋੜ ਹੋਵੇ ਜਾਂ ਤੁਹਾਨੂੰ ਕਨਫਿਊਜ਼ਨ ਹੋਵੇ, ਪਲੀਜ਼ ਫੀਲ ਫਰੀ ਹੋ ਕੇ ਤੁਸੀਂ ਮੈਨੂੰ ਪੁੱਛੋ। ਤੁਹਾਨੂੰ ਮੈਂ ਜਿੰਨੀ ਵੀ ਮੇਰੇ ਕੋਲ ਹੋ ਸਕੀ ਮੈਂ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਲਈ ਰੈਡੀ ਹਾਂ, ਕੋਈ ਚੱਕਰ ਨਹੀਂ ਹੈ ਜੀ। ਰੱਬ ਰਾਖਾ, ਖਿਆਲ ਰੱਖਿਓ ਆਪਣਾ ਜੀ ਸਾਰੇ ਜਾਣੇ, ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਕੁਛ ਨਾ ਕੁਛ ਤੁਹਾਡੇ ਲਈ ਫੇਰ ਦੁਬਾਰਾ ਨਵਾਂ ਲੈ ਕੇ, ਵੀ ਜਿਹਦੇ ਨਾਲ ਤੁਹਾਨੂੰ ਹੋਰ ਇਨਫੋਰਮੇਸ਼ਨ ਮਿਲ ਸਕੇ, ਕੁਛ ਨਾ ਕੁਛ ਸਿੱਖਣ ਲਈ ਲੈ ਕੇ। ਆਪਣੇ ਲਈ ਇਹੀ ਕੋਸ਼ਿਸ਼ ਕਰੂੰਗਾ ਕੁਛ ਨਵੀਂ ਲੈ ਕੇ ਆਵਾਂ ਤੁਹਾਡੇ ਲਈ। ਅਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਉਦੋਂ ਤੱਕ ਰੱਬ ਰਾਖਾ ਜੀ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।